ਇਕਜੁੱਟ ਹੋ ਕੇ ਕਾਂਗਰਸ ਲੜੀ ਪੰਜਾਬ 'ਚ। ਇਹਦੇ ਨਾਲ ਜਿਹੜਾ ਦੋ ਹਜ਼ਾਰ ਸਤਾਈ ਦਾ ਜਿਹੜਾ ਰਸਤਾ ਉਹ ਸਾਫ਼ ਹੋ ਗਿਆ ਔਰ ਦੋ ਹਜ਼ਾਰ ਸਤਾਈ ਦੇ ਵਿੱਚ ਨੜਿਨਵੇਂ ਪੁਆਇੰਟ ਨੌਂ ਸਾਡੀ ਸਰਕਾਰ ਬਣੂਗੀ, ਪਰ ਸਾਨੂੰ ਮਿਹਨਤ ਕਰਨੀ ਪਊਗੀ। ਇਹ ਨਹੀਂ ਹੈ ਵੀ ਜੇ ਅੱਜ ਲੋਕਾਂ ਨੇ ਸਾਨੂੰ ਫਤਵਾ ਦਿੱਤਾ ਤਾਂ ਅਸੀਂ ਉਹ ਚੀਜ਼ ਨੂੰ ਬਹੁਤ ਜ਼ਿਆਦਾ ਅਸੀਂ ਐਕਸਾਈਟਡ ਹੋ ਜਾਈਏ ਤੇ ਮਿਹਨਤ ਨਾ ਕਰੀਏ, ਪਰ ਮਿਹਨਤ ਸਾਨੂੰ ਕਰਨੀ ਪੈਣੀ ਆ।
ਸੋ ਜਿਹੜੇ ਦਾਅਵੇ ਹੋ ਰਹੇ ਸੀ ਵੀ ਚਾਰ ਸੌ ਪਾਰ ਹੋ ਜਾਣਗੇ, ਉਹ ਚਾਰ ਸੌ ਵੀ ਕਿੱਥੇ, ਵੀ ਆਪਣੇ ਆਪ 'ਚ ਸਰਕਾਰ ਵੀ ਨਹੀਂ ਬਣਾ ਸਕੇ। ਸੋ ਇਹ ਇਹ ਜੋ ਆਵਾਮ ਨੇ ਜੋ ਸਾਥ ਦਿੱਤਾ ਨਾ, ਇਹ ਇੱਕ ਮੈਸੇਜ ਇੰਡੀਆ ਦੀ ਇੰਡੀਆ ਦੀ ਪਬਲਿਕ ਨੇ ਮੋ- ਨਰਿੰਦਰ ਮੋਦੀ ਨੂੰ ਜਾਂ bjp ਗਵਰਨਮੈਂਟ ਨੂੰ ਦਿੱਤਾ ਵੀ ਦੇਖੋ ਵੀ ਇਹ ਇਹ ਡਿਕਟੇਟਰਸ਼ਿਪ ਨਹੀਂ ਹੁੰਦੀ, ਤੁਸੀਂ ਕੰਮ ਕਰੋਗੇ ਅੱਗੇ ਆਓਗੇ, ਪਰ ਇਦਾਂ ਕਹਿ ਕੇ ਵੀ ਤਿੰਨ ਸੌ ਚਾਰ ਸੌ ਦੇ ਨਾਅਰੇ ਦੇ ਕੇ ਕੁਝ ਨਹੀਂ ਹੋਣਾ।
ਦੇਖੋ ਜੀ, ਪੰਜਾਬੀਆਂ ਨੇ ਸਾਬਤ ਕਰ ਦਿੱਤਾ, ਅਸੀਂ ਕਦੀ ਵੀ ਕਿਸੇ ਦੇ ਗੁਲਾਮ ਨਹੀਂ ਹੋਏ। ਇਸ ਇਲੈਕਸ਼ਨਾਂ ਦੇ ਵਿੱਚ ਵੀ ਇੰਨਾ ਸੈਂਟਰ ਦਾ ਜ਼ੋਰ ਲੱਗਣ ਦੇ ਬਾਵਜੂਦ ਸੱਤ ਸੀਟਾਂ ਜਿਤਾ ਕੇ ਦੱਸ ਦਿੱਤਾ ਵੀ ਅਸੀਂ ਬੱਬਰ ਸ਼ੇਰ ਹਾਂ।
ਇੰਡੀਅਨ ਓਵਰਸੀਜ਼ ਕਾਂਗਰਸ ਯੂਐਸਏ ਵੱਲੋਂ ਪੰਜਾਬ ਦੇ ਵਿੱਚ ਲੋਕ ਸਭਾ ਚੋਣਾਂ ਦੇ ਦੌਰਾਨ ਪੰਜਾਬ ਕਾਂਗਰਸ ਦੀ ਹੋਈ ਜਿੱਤ ਅਤੇ ਕਾਂਗਰਸ ਦੇ ਸੀਨੀਅਰ ਲੀਡਰ ਰਾਹੁਲ ਗਾਂਧੀ ਦੇ ਜਨਮ ਦਿਨ ਦੀ ਖੁਸ਼ੀ ਦੇ ਮੱਦੇਨਜ਼ਰ ਇੱਕ ਸਪੈਸ਼ਲ ਇਵੈਂਟ ਰੱਖਿਆ ਗਿਆ, ਜਿਸ ਦੇ ਵਿੱਚ ਸਾਰਿਆਂ ਵੱਲੋਂ ਆਉਣ ਵਾਲੀਆਂ ਵਿਧਾਨ ਸਭਾ ਚੋਣਾਂ ਦੇ ਵਿੱਚ ਵੱਡੀ ਜਿੱਤ ਦਾ ਦਾਅਵਾ ਕੀਤਾ ਹੈ। ਇੰਡੀਅਨ ਓਵਰਸੀਜ਼ ਕਾਂਗਰਸ ਵੱਲੋਂ ਲੋਕ ਸਭਾ ਚੋਣਾਂ ਦੇ ਦੌਰਾਨ ਪੰਜਾਬ ਵਿੱਚ ਕਾਂਗਰਸ ਪਾਰਟੀ ਵੱਲੋਂ ਜਿੱਤੀਆਂ ਗਈਆਂ ਸੱਤ ਸੀਟਾਂ ਦੀ ਖੁਸ਼ੀ ਜ਼ਾਹਿਰ ਕਰਦਿਆਂ ਕਾਂਗਰਸ ਦੇ ਸੀਨੀਅਰ ਲੀਡਰ ਰਾਹੁਲ ਗਾਂਧੀ ਦੇ ਜਨਮ ਦਿਨ ਮੌਕੇ ਤੇ ਨਿਊਜਰਸੀ ਦੇ ਰਾਇਲ ਐਲਬਰਟਸ ਪੈਲੇਸ ਵਿਖੇ ਇੱਕ ਵਿਸ਼ੇਸ਼ ਇਵੈਂਟ ਰੱਖਿਆ ਗਿਆ। ਇਸ ਇਵੈਂਟ ਦੇ ਵਿੱਚ ਸਾਰੇ ਲੀਡਰ, ਵਰਕਰ ਅਤੇ ਵਲੰਟੀਅਰ ਸ਼ਾਮਿਲ ਹੋਏ। ਇਸ ਮੌਕੇ ਤੇ ਇੰਡੀਅਨ ਓਵਰਸੀਜ਼ ਕਾਂਗਰਸ ਪੰਜਾਬ ਚੈਪਟਰ ਦੇ ਪ੍ਰਧਾਨ ਗੁਰਮੀਤ ਸਿੰਘ ਵੱਲੋਂ ਕਾਂਗਰਸ ਪਾਰਟੀ ਨੂੰ ਵਧਾਈ ਦਿੰਦਿਆਂ ਸਾਰਿਆਂ ਨੂੰ ਇੱਕਮਿਕ ਹੋ ਕੇ ਕੰਮ ਕਰਨ ਦੀ ਅਪੀਲ ਕੀਤੀ।
ਅੱਜ ਰਾਹੁਲ ਗਾਂਧੀ ਜੀ ਦਾ ਜਿਹੜਾ ਸਾਡਾ ਪਚਵੰਜਵਾਂ ਉਹਨਾਂ ਦਾ ਜਨਮ ਦਿਨ ਆ, ਉਹਨਾਂ ਨੂੰ ਬਹੁਤ ਬਹੁਤ ਵਧਾਈਆਂ। ਔਰ ਜਿਨ੍ਹਾਂ ਉਹਨਾਂ ਨੇ ਮਿਹਨਤ ਕਰਕੇ ਉਹਨਾਂ ਨੇ ਕਾਂਗਰਸ ਨੂੰ ਸਾਡੇ ਫਿਫਟੀ ਫਿਫਟੀ ਟੂ ਸੀਟ ਤੋਂ ਅੱਜ ਅਸੀਂ ਸੌ 'ਤੇ ਪਹੁੰਚੇ ਹਾਂ। ਅਤੇ ਔਰ ਪੰਜਾਬ ਦੀ ਤਾਂ ਮੈਂ ਸਾਰੀ ਪੰਜਾਬ ਦੀ ਕਾਂਗਰਸ ਨੂੰ ਵਧਾਈ ਦਿੰਦਾ ਕਿ ਸਾਡੇ ਪ੍ਰਧਾਨ ਰਾਜਾ ਵੜਿੰਗ ਨੂੰ, ਪ੍ਰਤਾਪ ਸਿੰਘ ਬਾਜਵਾ ਜੀ ਨੂੰ, ਸੁੱਖੀ ਰੰਧਾਵਾ, ਜਿੰਨੇ ਵੀ ਸਾਡੇ ਮੇਨ ਲੀਡਰ ਨੇ, ਸਾਡਾ ਸੁਖਪਾਲ ਸਿੰਘ ਖਹਿਰਾ, ਕਿਉਂਕਿ ਅਸੀਂ ਜਿੰਨੀ ਮਿਹਨਤ ਕਰਕੇ ਪੰਜਾਬ ਦੇ ਵਿੱਚ ਅ, ਸੱਤ ਸੀਟਾਂ ਲੈ ਕੇ ਗਏ ਆ ਤੇਰਾਂ ਦੇ ਵਿੱਚੋਂ। ਅੱਠਵੀਂ ਸਾਡੀ ਚੰਡੀਗੜ੍ਹ ਜਿਹੜੀ ਸੀਟ ਆ, ਮਨੀਸ਼ ਤਿਵਾੜੀ ਜਿਹੜੇ ਮੇਰੇ ਮਿੱਤਰ ਨੇ, ਉਹ ਉਹਨਾਂ ਨੇ ਜਿੱਤੀ ਆ ਤੇ ਅੱਠ ਸੀਟਾਂ ਸਾਡੀਆਂ ਸਮਝ ਲਓ ਸਾਡੀ ਕੈਪੀਟਲ ਆ, ਪੰਜਾਬ ਦੀ ਰਾਜਧਾਨੀ ਆ, ਉਹ ਵੀ ਅਸੀਂ ਜਿੱਤੀ ਆ। ਤੇ ਇਸ ਕਰਕੇ ਅੱਠ ਸੀਟਾਂ ਸਾਨੂੰ ਪੰਜਾਬ ਤੇ ਚੰਡੀਗੜ੍ਹ ਤੋਂ ਮਿਲੀਆਂ ਨੇ। ਅਸੀਂ ਇੱਕ ਦੋ ਟਿਕਟਾਂ ਅਗਰ ਅਸੀਂ ਅਨੰਦਪੁਰ ਜਾਂ ਹੋਰ ਇੱਕ ਦੋ ਸੀਟਾਂ ਨੇ ਸਾਡੀਆਂ ਹੁਸ਼ਿਆਰਪੁਰ ਜੀ, ਉੱਥੇ ਵੀ ਅਸੀਂ ਧਿਆਨ ਦੇ ਦਿੰਦੇ ਤਾਂ ਉਹ ਬਹੁਤ ਵਧੀਆ ਸੀ, ਉਹ ਦੋ ਸੀਟਾਂ ਹੋਰ ਜਿੱਤ ਸਕਦੇ ਸੀ, ਕਿਉਂਕਿ ਮੈਂ ਜ਼ਿਆਦਾ ਸਾਰਾ ਉੱਥੇ ਰਿਹਾ ਵਾਂ, ਮੈਨੂੰ ਪਤਾ। ਬਾਕੀ ਫਿਰ ਵੀ ਅਸੀਂ ਸਾਰਿਆਂ ਨੂੰ ਜਿਹੜੀ ਸਾਡੇ ਰਾਜਾ ਵੜਿੰਗ ਜੀ ਸਾਡੇ ਪ੍ਰਧਾਨ ਦੇ ਥੱਲੇ ਇੱਕ ਕੰਮ ਕੀਤਾ ਕਾਂਗਰਸ ਨੇ, ਇਕਜੁੱਟ ਹੋ ਕੇ ਕਾਂਗਰਸ ਲੜੀ ਪੰਜਾਬ 'ਚ, ਇਹਦੇ ਨਾਲ ਜਿਹੜਾ ਦੋ ਹਜ਼ਾਰ ਸਤਾਈ ਦਾ ਜਿਹੜਾ ਰਸਤਾ ਉਹ ਸਾਫ਼ ਹੋ ਗਿਆ ਔਰ ਦੋ ਹਜ਼ਾਰ ਸਤਾਈ ਦੇ ਵਿੱਚ ਨੜਿਨਵੇਂ ਪੁਆਇੰਟ ਨੌਂ ਸਾਡੀ ਸਰਕਾਰ ਬਣੂਗੀ। ਪਰ ਸਾਨੂੰ ਮਿਹਨਤ ਕਰਨੀ ਪਊਗੀ। ਇਹ ਨਹੀਂ ਹੈ ਵੀ ਜੇ ਅੱਜ ਲੋਕਾਂ ਨੇ ਸਾਨੂੰ ਫਤਵਾ ਦਿੱਤਾ ਤਾਂ ਅਸੀਂ ਉਹ ਚੀਜ਼ ਨੂੰ ਬਹੁਤ ਜ਼ਿਆਦਾ ਅਸੀਂ ਐਕਸਾਈਟਡ ਹੋ ਜਾਈਏ ਤੇ ਮਿਹਨਤ ਨਾ ਕਰੀਏ, ਪਰ ਮਿਹਨਤ ਸਾਨੂੰ ਕਰਨੀ ਪੈਣੀ ਆ। ਔਰ ਸਤਾਈ ਦੇ ਵਿੱਚ ਜਿਵੇਂ ਆਮ ਆਪ ਨੂੰ ਬਾਈ 'ਚ ਬਾਨਵੇਂ ਆਈਆਂ ਸੀ, ਸਾਨੂੰ ਸਤਾਈ 'ਚ ਅਸੀਂ ਬਾਨਵੇਂ ਵੀ ਲਿਆ ਸਕਦੇ ਹਾਂ, ਪਰ ਮਿਹਨਤ ਕਰਨੀ ਪਊਗੀ। ਔਰ ਮੈਂ ਸਾਰੇ ਲੀਡਰਾਂ ਨੂੰ ਵੀ ਕਹਿੰਦਾ ਇਕਜੁੱਟਤਾ ਰੱਖੋ, ਕੋਈ ਇਹ ਦੌੜ 'ਚ ਨਾ ਪਾਓ ਵੀ ਮੁੱਖ ਮੰਤਰੀ ਕਿਹਨੇ ਬਣਨਾ, ਕਿਉਂਕਿ ਕਾਂਗਰਸ ਦਾ ਹੀ ਬਣੂਗਾ, ਪਰ ਅਪੀਲ ਕਰਦਾ।
ਇਸ ਮੌਕੇ ਤੇ ਸਾਰਿਆਂ ਦਾ ਕਹਿਣਾ ਸੀ ਕਿ ਲੋਕ ਸਭਾ ਚੋਣਾਂ ਦੇ ਦੌਰਾਨ ਪੰਜਾਬ ਨੂੰ ਹੋਰ ਜ਼ਿਆਦਾ ਸੀਟਾਂ ਵੀ ਮਿਲ ਸਕਦੀਆਂ ਸਨ, ਜੇਕਰ ਪਾਰਟੀਆਂ ਦੇ ਨੁਮਾਇੰਦਿਆਂ ਤੇ ਵਰਕਰਾਂ ਵੱਲੋਂ ਥੋੜਾ ਜਿਹਾ ਜ਼ੋਰ ਹੋਰ ਲਾਇਆ ਜਾਂਦਾ। ਉਹਨਾਂ ਦਾ ਕਹਿਣਾ ਸੀ ਕਿ ਆਉਣ ਵਾਲੀਆਂ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਚੋਣਾਂ ਦੇ ਵਿੱਚ ਕਾਂਗਰਸ ਪਾਰਟੀ ਜ਼ਰੂਰ ਵੱਡੀ ਜਿੱਤ ਹਾਸਲ ਕਰੇਗੀ।
ਹਾਂਜੀ, ਸਭ ਤੋਂ ਪਹਿਲਾਂ ਤਾਂ ਅੱਜ ਸਾਡੇ ਸਾਡੇ ਕਾਂਗਰਸ ਦੇ ਲੀਡਰ ਰਾਹੁਲ ਗਾਂਧੀ ਜੀ ਦਾ ਜਨਮ ਦਿਨ ਮਨਾਉਣ ਦੇ ਲਈ ਤੇ ਇਲੈਕਸ਼ਨਸ ਦੀਆਂ ਜੋ ਜਿੱਤ ਜੋ ਜੋ ਇੱਕ ਜਿੱਤ ਪ੍ਰਾਪਤ ਹੋਈ ਹੈ ਕਾਂਗਰਸ ਪਾਰਟੀ ਨੂੰ, ਉਹਨੂੰ ਸੈਲੀਬ੍ਰੇਟ ਕਰਨ ਲਈ ਅੱਜ ਅਸੀਂ ਇਕੱਠੇ ਹੋਏ ਹਾਂ। ਗਲੋਬਲ ਟੀਵੀ ਦਾ ਪ੍ਰਦੀਪ ਦਾ ਬਹੁਤ ਧੰਨਵਾਦ ਕਰਦੇ ਹਾਂ ਜੋ ਅੱਜ ਅੱਜ ਪੂਰੀ ਕਵਰੇਜ ਕਰ ਰਿਹਾ। ਸੋ ਪੰਜਾਬ ਦੀ ਜਿੱਤ ਬਾਰੇ ਸੋ ਇਦਾਂ ਆ ਵੀ ਜਿੱਦਾਂ ਉਮੀਦ ਸੀਗੀ, ਜਿੱਦਾਂ ਕਾਂਗਰਸ ਪਾਰਟੀ ਨੂੰ ਉਮੀਦ ਸੀਗੀ, ਉਹਦੇ ਤੇ ਸ- ਪੂਰੇ ਵਰਕਰਾਂ ਨੇ ਜਾਂ ਆਵਾਮ ਨੇ ਸਾਡਾ ਸਾਥ ਦੇ ਕੇ ਉਹਨਾਂ ਉਮੀਦਾਂ ਦੇ ਉੱਤੇ ਪਾਰਟੀ ਖਰੀ ਉਤਰੀ ਆ। ਸੱਤ ਸੀਟਾਂ ਜਿੱਤੀਆਂ ਨੇ, ਅੱਠਵੀਂ ਚੰਡੀਗੜ੍ਹ ਦੀ ਜਿੱਤੀ ਆ। ਸੋ ਇੱਕ ਸੀਟ ਦਾ ਸਾਨੂੰ ਥੋੜਾ ਜਿਹਾ ਮਲਾਲ ਰਹਿ ਗਿਆ, ਜਿੱਥੇ ਜੇ ਥੋੜਾ ਜਿਹਾ ਜ਼ੋਰ ਹੋਰ ਵੱਧ ਲੱਗ ਜਾਂਦਾ, ਸੰਗਰੂਰ ਦੀ ਸੀਟ ਵੀ ਹੱਥ ਸੀਗੀ, ਚਲੋ ਕੋਈ ਨਹੀਂ। ਸੋ ਜਿਹੜੀ ਵੀ ਜਿਹੜੀਆਂ ਵੀ ਥੋੜੀਆਂ ਬਹੁਤੀਆਂ ਉੱਨੀ ਇੱਕੀ ਕਮੀਆਂ ਰਹਿ ਗਈਆਂ, ਸੋ ਇਸ ਜਿੱਤ ਨੇ ਇੱਕ ਐਲਾਨ ਜ਼ਰੂਰ ਕਰਤਾ ਵਾ ਵੀ ਜਿਹੜਾ ਪੰਜਾਬ ਆ ਨਾ ਹੁਣ ਦੋ ਹਜ਼ਾਰ ਸਤਾਈ ਦੀ ਵੇਟ ਕਰ ਰਿਹਾ ਵੀ ਕਦੋਂ ਪੰਜਾਬ 'ਚ ਵਿਧਾਨ ਸਭਾ ਦੀਆਂ ਇਲੈਕਸ਼ਨਸ ਹੋਣ ਤੇ ਕਦੋਂ ਕਾਂਗਰਸ ਦੁਬਾਰਾ ਸੱਤਾ 'ਚ ਆਵੇ ਪੰਜਾਬ ਦੇ ਵਿੱਚ।
ਕੀ ਫਤਿਹ। ਸਭ ਤੋਂ ਪਹਿਲਾਂ ਜੀ ਰਾਹੁਲ ਗਾਂਧੀ ਸਾਡਾ ਜੋ ਲੀਡਰ ਆ, ਉਹਦੇ ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ। ਉਸ ਤੋਂ ਬਾਅਦ ਜਿਹੜੀਆਂ ਪੰਜਾਬ ਦੇ ਵਿੱਚ ਸਾਡੀਆਂ ਸੱਤ ਸੀਟਾਂ ਆਈਆਂ ਆ, ਉਹਦੇ ਵਾਸਤੇ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਜੀ। ਇੰਨਾ ਕੁਝ ਹੋਣ ਦੇ ਬਾਵਜੂਦ ਵੀ, ਗੌਰਮੈਂਟ ਦਾ ਪ੍ਰੈਸ਼ਰ ਹੋਣ ਦੇ ਬਾਵਜੂਦ ਵੀ ਅਸੀਂ ਸੱਤ ਸੀਟਾਂ ਲੈ ਗਏ ਆ। ਸੋ ਹੁਣ ਸਾਨੂੰ ਸਭ ਤੋਂ ਜ਼ਰੂਰੀ ਇਹ ਆ, ਟਵੰਟੀ ਟਵੰਟੀ ਸੈਵਨ ਦੀਆਂ ਇਲੈਕਸ਼ਨਾਂ ਵਾਸਤੇ ਪ੍ਰਪੇਅਰ ਹੋਣ ਦੀ ਲੋੜ ਆ। ਰਲ ਮਿਲ ਕੇ ਆਪਾਂ ਸਾਰੇ ਹੰਭਲਾ ਮਾਰੀਏ ਤੇ ਆਪਾਂ ਸਰਬਮਤਾਂ ਫਤਿਹ ਕਰਾਂਗੇ, ਕੋਈ ਇਹਦੇ ਵਿੱਚ ਦੋ ਰਾਵਾਂ ਨਹੀਂ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਸ ਮੌਕੇ ਤੇ ਸਾਰਿਆਂ ਦਾ ਕਹਿਣਾ ਸੀ ਕਿ ਪੰਜਾਬ ਦੇ ਵਿੱਚ ਕਾਂਗਰਸ ਪਾਰਟੀ ਦਾ ਸੱਤ ਸੀਟਾਂ ਤੇ ਨਾਲ ਜਿੱਤਣਾ, ਇਹ ਸਾਰਾ ਕ੍ਰੈਡਿਟ ਰਾਹੁਲ ਗਾਂਧੀ ਨੂੰ ਜਾਂਦਾ ਹੈ, ਕਿਉਂਕਿ ਉਹਨਾਂ ਵੱਲੋਂ ਸਾਰਿਆਂ ਨੂੰ ਨਾਲ ਜੋੜਨ ਦਾ ਵਿਸ਼ੇਸ਼ ਉਪਰਾਲਾ ਕੀਤਾ ਗਿਆ, ਜਿਸ ਸਦਕਾ ਸਾਰਿਆਂ ਨੇ ਇੱਕਮਿਕ ਹੋ ਕੇ ਹੰਭਲਾ ਮਾਰਿਆ। ਜੇ ਐਵੇਂ ਹੀ ਸਾਰੇ ਲੀਡਰ ਅਤੇ ਵਰਕਰ ਇੱਕਮਿਕ ਹੋ ਕੇ ਕੰਮ ਕਰਨਗੇ ਤਾਂ ਉਹ ਦਿਨ ਦੂਰ ਨਹੀਂ ਜਦੋਂ ਦੇਸ਼ ਵਿੱਚ ਕਾਂਗਰਸ ਦੀ ਸਰਕਾਰ ਹੋਵੇਗੀ। ਸਾਰਿਆਂ ਦਾ ਕਹਿਣਾ ਹੈ ਕਿ ਹੁਣ ਪੰਜਾਬ ਦੇ ਤੇ ਦੇਸ਼ ਭਰ ਦੇ ਲੋਕ ਚਾਹੁੰਦੇ ਨੇ ਕਿ ਪੰਜਾਬ ਅਤੇ ਦੇਸ਼ ਭਰ ਦੇ ਵਿੱਚ ਕਾਂਗਰਸ ਦੀ ਸਰਕਾਰ ਹੋਵੇ।
ਪੰਜਾਬ ਦੇ ਵਿੱਚੋਂ ਕਾਂਗਰਸ ਪਾਰਟੀ ਸੱਤ ਸੀਟਾਂ ਤੇ ਜਿੱਤੀ ਹੈ ਜੀ। ਅ, ਇਹਦੇ 'ਚ ਜਿੱਤ ਜਿਹੜੀ ਆ ਰਾਹੁਲ ਗਾਂਧੀ ਜੀ ਦੀ ਹੋਈ ਆ। ਰਾਹੁਲ ਗਾਂਧੀ ਜੀ ਨੇ ਬੜੀ ਮਿਹਨਤ ਕਰਕੇ ਪਾਰਟੀ ਨੂੰ ਐਸਟੈਬਲਿਸ਼, ਦੁਬਾਰੇ ਉਹ ਪੈਰਾਂ ਤੇ ਸਿਰ ਖੜਾ ਕੀਤਾ। ਸੈਂਟਰ ਦੇ ਵਿੱਚ ਭਾਵੇਂ ਸਰਕਾਰ ਮੋਦੀ ਸਾਹਿਬ ਦੀ ਆ ਗਈ, ਪਰ ਦਿਲਾਂ ਦੇ ਵਿੱਚ ਰਾਹੁਲ ਗਾਂਧੀ ਜੀ ਜਗ੍ਹਾ ਬਹੁਤ ਆਪਣੇ ਆ- ਆਪਣੇ ਲੋਕਾਂ ਲਈ ਬਣਾ ਗਏ। ਮੇਰੇ ਨਾਲ ਨਿੱਜੀ ਤੌਰ ਤੇ, ਇੱਕ ਦੋਸਤੀ ਦੇ ਤੌਰ ਤੇ ਮੈਂ ਉਹਨਾਂ ਨਾਲ, ਮੈਨੂੰ ਵਿਚਰਨ ਦਾ ਮੌਕਾ ਦੋ ਤਿੰਨ ਵਾਰੀ ਮਿਲਿਆ, ਕਾਫੀ ਟਾਈਮ ਸਪੈਂਡ ਕਰਨ ਦਾ ਮੌਕਾ ਮਿਲਿਆ। ਪੰਜਾਬ ਲਈ ਉਹਨਾਂ ਦੇ ਜਿਹੜੀ ਸੋਚ ਆ, ਉਹ ਬੜੀ ਫੂਡ ਪ੍ਰੋਸੈਸਿੰਗ ਦੇ ਪਲਾਂਟ ਲਾ ਕੇ ਜਾਂ ਖੇਤੀ ਨੂੰ ਤਕੜਾ ਕਰਨ ਦੀ, ਨ- ਨੌਜਵਾਨਾਂ ਵਾਸਤੇ ਜੋਬ ਇੰਪਲੋਇਮੈਂਟ ਦੀ ਗੱਲ ਕਰਨ ਦੀ, ਪੰਜਾਬ ਵਾਸਤੇ ਉਹਨਾਂ ਵੀ ਉਹਨਾਂ ਦੀ ਸੋਚ ਬੜੀ ਵਧੀਆ। ਤੇ ਅੱਗੇ ਤੋਂ ਆਪਾਂ ਅ, ਉਹ ਕਾਂਗਰਸ ਨੂੰ ਤਕੜੀ ਕਰਕੇ ਰਾਹੁਲ ਗਾਂਧੀ ਦੇ ਹੱਥ ਮਜ਼ਬੂਤ ਕਰੀਏ ਜੀ।
ਤੁਹਾਨੂੰ ਦੱਸ ਦਈਏ ਕਿ ਇੰਡੀਅਨ ਓਵਰਸੀਜ਼ ਕਾਂਗਰਸ ਵਧਾਈ ਦੀ ਪਾਤਰ ਹੈ, ਜਿਨ੍ਹਾਂ ਵੱਲੋਂ ਸਮੇਂ-ਸਮੇਂ ਤੇ ਅਜਿਹੇ ਪ੍ਰੋਗਰਾਮ ਉਲੀਕੇ ਜਾਂਦੇ ਨੇ, ਜਿਨ੍ਹਾਂ ਵਿੱਚ ਉਹਨਾਂ ਵੱਲੋਂ ਰਲ ਮਿਲ ਕੇ ਮੀਟਿੰਗਸ ਕੀਤੀਆਂ ਜਾਂਦੀਆਂ ਨੇ। ਸਾਰਿਆਂ ਵੱਲੋਂ ਕਾਂਗਰਸ ਪਾਰਟੀ ਨੂੰ ਮਜ਼ਬੂਤ ਕਰਨ ਅਤੇ ਪੰਜਾਬ ਦੇ ਵਿੱਚ ਖੁਸ਼ਹਾਲੀ ਬਰਕਰਾਰ ਰੱਖਣ ਲਈ ਵਿਉਂਤਬੰਦੀਆਂ ਘੜੀਆਂ ਜਾਂਦੀਆਂ ਨੇ। ਨਿਊਜਰਸੀ ਤੋਂ ਗਿਲਪਰਦੀਪ ਦੀ ਰਿਪੋਰਟ, global punjab tv.
ਹੁਣ ਤੁਸੀਂ ਦੇਖ ਸਕਦੇ ਹੋ global punjab tv ਨੂੰ। ਡਾਊਨਲੋਡ ਕਰੋ ਸਾਡੀ ਐਪ ਐਂਡਰੋਇਡ ਜਾਂ iOS ਤੇ ਫ੍ਰੀ ਵਿੱਚ, Roku ਅਤੇ Amazon Fire T V ਤੇ ਜਾਂ Apple T V ਤੇ। ਨਾਲ ਹੀ ਦੇਖ ਸਕਦੇ ਹੋ live streaming W W W dot global punjab T V dot com ਤੇ।